ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਦੇਖੋ ਜੀ, ਦੋ ਦਿਨ ਹੋ ਗਏ ਆ ਪਾਣੀ ਲੀਕ ਹੁੰਦੇ ਨੂੰ, ਪਤਾ ਨਹੀਂ ਲੱਗਦਾ ਸੀ ਕਿੱਥੋਂ ਪਾਣੀ ਲੀਕ ਹੋ ਜਾਂਦਾ ਤੇ ਟੈਂਕੀ ਭਰਦੇ ਸੀ, ਖਾਲੀ ਹੋਈ ਜਾਂਦੀ ਸੀ। ਤੇ ਅੱਜ ਫਿਰ ਰਾਤੀ ਸਾਰਾ ਚੈੱਕ ਕੀਤਾ, ਦੇਖਿਆ ਤਾਂ ਵਾਸ਼ਰੂਮ ਦੇ ਵਿੱਚੋਂ ਪਾਈਪ ਲੀਕ ਸੀ ਤੇ ਸਾਰੀ ਹੁਣ ਉਹਦੀ ਭੰਨ ਤੋੜ ਹੋਊਗੀ। ਤੇ ਹੁਣ ਕਾਕੇ ਨੂੰ ਫੋਨ ਕੀਤਾ, ਵਿਚਾਰਾ ਜਦ ਹੀ ਆ ਜਾਂਦਾ ਉਹ ਵੀ, ਇੱਕ ਫੋਨ ਕਰੇ ਤੋਂ ਹੀ ਕਦੇ ਜਵਾਬ ਨਹੀਂ ਦਿੰਦਾ ਹੈਗਾ ਉਹ। ਤੇ ਹੁਣ ਦੇਖਦੇ ਆ, ਉਹ ਆ ਕੇ ਦੇਖੂਗਾ, ਚੈੱਕ ਕਰੂਗਾ ਵੀ ਕਿੱਥੋਂ ਪਾਈਪ ਲੀਕ ਹੈ, ਕੀ ਹੋ ਰਿਹਾ, ਕਿਉਂ ਟੈਂਕੀ ਖਾਲੀ ਹੋ ਜਾਂਦੀ ਆ, ਤੇ ਵੀ ਭੰਨ ਤੋੜ ਲੱਗਦਾ ਵੀ ਹੋਊਗੀ ਵਾਸ਼ਰੂਮ ਦੀ, ਤੇ ਬੜਾ ਖਰਚਾ ਹੀ ਹੋਈ ਜਾਂਦਾ, ਕਦੇ ਕਿਧਰੇ ਕਦੇ ਕਿਧਰੇ। ਹੁਣ ਦੇਖੋ ਆਪਾਂ ਦੇਖਦੇ ਆ ਜੀ, ਹੁਣ ਜਦੋਂ ਆਊਗਾ ਕਾਕਾ ਫਿਰ ਪਤਾ ਲੱਗੂਗਾ ਵੀ ਕਿੱਥੋਂ ਪਾਈਪ ਲੀਕ ਹੈ, ਕਿਵੇਂ ਕੀ ਹੋਇਆ, ਕੀ ਨਹੀਂ ਹੋਇਆ। ਹਾਏ, ਦੇਖ ਮੂੰਹ ਨਹੀਂ ਇੱਧਰ ਕਰਦਾ ਹੈਗਾ ਹੁਣ। ਕੀ ਲੀਕ ਹੈ ਪੈਪ?
ਹਾਂਜੀ, ਯਾਰ ਲੱਗਦਾ ਇੱਥੇ ਲੱਗਦਾ ਹੁਣ, ਬਾਕੀ ਦੇਖਦੇ ਹਾਂ ਇੱਦਾਂ।
ਨਵਾਂ ਹੀ ਕੰਮ ਹੋ ਗਿਆ ਨਾ। ਕੀ ਉਹ ਖੋਲਣਾ ਪੈਣਾ ਹੁਣ?
ਹਾਂਜੀ, ਭੰਨ ਕੇ ਬੰਦ ਕਰਨਾ ਪਊਗਾ ਜੀ।
ਪੱਟ ਕੇ
ਕੰਧ ਬਾਹਰੋਂ ਹੀ ਭੰਨਤੀ ਹੈ?
ਹੂੰ ਹੁਣ ਤਾਂ ਹੀ ਪਤਾ ਲੱਗਿਆ।
ਕੰਧ ਬਾਹਰੋਂ ਹੀ ਭੰਨਤੀ? ਅੱਛਾ, ਨਵਾਂ ਹੀ ਕੰਮ ਹੋ ਜਾਂਦਾ ਹੋਰ ਕਰਦੇ ਕਰਦੇ।
ਟੁੱਟੀ ਹੋਈ ਸੀ ਪੈਪ।
ਲਾਲ ਪੈਪਾਂ ਵਿੱਚ ਬਹੁਤ ਜਿੰਨੇ ਤੋਂ ਪਾਈ ਨੇ ਸਭ।
ਠੀਕ ਹੈ, ਤਾਂ ਹੀ ਸਾਰਾ ਪਾਣੀ ਟੈਂਕੀ ਦਾ ਨਿਕਲੇ ਜਾਂਦਾ ਸੀ।
ਨਹੀਂ, ਇੱਥੇ ਇਹਨੂੰ ਉਹ ਨਹੀਂ ਲੱਗਦਾ ਹੈਗਾ ਜੋੜ ਕੋਈ ਆਪਾਂ ਲੈ ਹੈਗੇ ਉਹਨਾਂ ਵਿੱਚ ਦੇਖ ਲਾ ਵੀ ਲਾ ਕੇ।
ਆਈ ਆਈ ਉੱਪਰ ਨੂੰ ਸਪਲਾਈ ਦਿੱਤੀ ਉਹ ਥੱਲੇ ਦਿੱਤੀ ਹੈ ਪੈਂਟ ਇੱਕ, ਫਿਰ ਥੱਲੇ ਨੂੰ ਕਿਤੇ ਪਾਸੇ ਜਾਂਦਾ ਹੁਣ ਹੋਰ।
ਹੂੰ ਹੂੰ
ਫਿਰ ਸਾਰੀ ਪੈਪ ਪਾ ਲਾਂਗੇ ਨਾ ਨਵੀਂ।
ਇਹ ਕਿੱਥੇ ਫਿਰ ਤਾਂ ਉਹ ਉੱਥੇ ਤੇ ਐ ਭੰਨ ਹੋਊਗੀ, ਉਹ ਥੋੜੋ ਪੈਣੀ।
ਫਿਰ ਹੁਣ ਕੀ ਹੋਊਗਾ?
ਹੁਣ ਐਂ ਕਰਦੇ ਸੀ ਜੀ, ਫਿਰ ਤਾਂ ਚਲਾਉਣਾ ਜੀ ਇਹਨੂੰ ਪਾਣੀ ਤੋਂ, ਫਿਰ ਤਾਂ ਜਿਹੜੀ ਐਂਗਲ ਵਾਲਾ ਫਿਰ ਤਾਂ ਹੁਣ ਸਾਰਾ ਤੋੜ ਭੰਨ ਹੋਊਗੀ।
ਹੂੰ ਹੂੰ ਹੂੰ
ਠੀਕ ਹੈ ਜੀ, ਜਾਂ ਫਿਰ ਓਪਨ ਬਾ ਹੋ ਗਈ ਇੰਨੀ ਕੁ ਪਾਈਪ ਐ ਇਹਦੇ ਨਾਲ।
ਹੂੰ, ਬਾਹਰ ਤਾਂ ਵੀ ਲੂੰਗਾ ਤੁਹਾਡੇ ਬਾਰੇ ਨੂੰ।
ਬੰਦੇ ਕਰ ਦਈਏ ਜੀ ਜਗਦੀਪ, ਇਹਨੂੰ ਵੱਢ ਕੇ ਪਲੱਗ ਲਾ ਦੇ।
ਹੂੰ
ਬਸ।
ਹਾਂ।
ਐਂ ਕਰਦੇ ਆ, ਇਹ ਤਾਂ ਆਪਾਂ ਪਹਿਲਾਂ ਵੀ ਬੰਦ ਕਰਨਾ ਸੀ। ਇਹ ਆਪਾਂ ਨੇ ਇੱਧਰਲੀ ਆਹ ਟਾਇਲਟ ਬੰਦ ਕਰਕੇ ਇੱਥੇ ਲਾਉਣਾ ਹੈ।
ਠੀਕ ਹੈ ਜੀ।
ਹੈਨਾ?
ਕੋਈ ਨਹੀਂ ਜੀ, ਫਿਰ ਇੱਧਰ ਇਹਨੇ ਬੰਦ ਕਰ ਦੋ, ਇੱਥੇ ਪਲੱਗ ਲਾ ਦੇ, ਬਸ ਸਪਲਾਈ ਬੰਦ ਹੋ ਜੂਗੀ
ਹਾਂ,
ਹੂੰ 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 ਹੂੰ।
ਜੀ।
ਚਲੋ ਠੀਕ ਆ, ਨਵਾਂ ਹੀ ਕੰਮ ਹੋ ਗਿਆ।
ਇਹ ਵਾਲਾ ਸੱਠ ਵਾਲਾ।
ਦੋਏ ਪੇ ਕਰ ਦੇ ਲੈ ਚੱਲ।
ਕੀ ਪਤਾ ਸਿਰੇ ਤੱਕ ਲੀਕ ਹੋਵੇ ਇਹ, ਹੈ
ਉਹ ਆ ਗਿਆ ਉੱਥੇ ਦੋਏ
ਹੈ
ਉੱਪਰ ਪਾਈਪ ਕਿਹੜਾ ਦੇਖੀ ਮਾੜਾ ਜਿਹਾ ਜੀ ਆਈ ਆ।
ਬੋਦੀ ਜੀ ਹੋ ਗਈ ਹੈ ਨਾ ਇਹਦਾ ਪੈਪ।
ਉੱਪਰ ਵਾਲੀ ਨੂੰ ਛੇੜੀ ਨਾ।
ਚੱਲ ਰਹਿੰਦੇ ਉੱਧਰ ਦਾ ਛੱਡ ਪਰੇ ਨੂੰ, ਰਹਿੰਦੇ ਰਹਿੰਦੇ ਨਹੀਂ ਫਿਰ ਫਿਰ ਖਤਮ ਹੋ ਜਾਣਾ। ਜੀ ਜੀ ਸਾਡਾ ਇੱਕ ਮਿੰਟ ਆ ਜਾਂਦਾ।
ਸੋਫੇ ਵਾਲੀ ਹੈ। ਹਾਏ ਹਾਏ, ਇਹ ਤਾਂ ਜਮਾ ਹੀ ਬੋਦੀ ਹੋਈ ਪਈ ਆ।
ਬਾਥਰੂਮ ਕਹਿੰਦਾ ਮੈਨੂੰ ਵੀ ਨਵਾਂ ਬਣਾਓ ਹੁਣ ਦੁਬਾਰਾ। ਇੰਨਾ ਵੀ ਚੰਗਾ, ਇੰਨੀਆਂ ਕਿ ਇੰਨੀ ਕੇ ਪੈਪ ਹੈ ਨਾ, ਬਾਕੀ ਤਾਂ ਲੋਹੇ ਦੀ ਹੈ ਨਾ।
ਇੱਧਰ ਨੂੰ ਤਾਂ ਹੈਗੀ ਆ ਪਿਆ ਆ ਆ ਇੱਧਰ ਨੂੰ ਪਲਾਸਟਿਕ ਦੀ ਉਹ ਇੱਧਰ ਨੂੰ ਵਾਲਾ ਨੂੰ ਪਾਈ।
ਚੱਲ ਇਹ ਤਾਂ ਹੈਗੀ ਆ, ਐ ਤਾਂ ਨਹੀਂ ਹੈਗਾ ਵੀ ਸਾਰਾ ਉਧਰੋਂ ਰੂਮ ਵੀ ਭੰਨਣੇ ਪੈਣਗੇ,
ਉੱਧਰ ਤਾਂ ਲੋਹੇ, ਉੱਧਰ ਨੂੰ ਲੋਹੇ ਦੀ ਹੈ।
ਵੀ ਉਧਰ ਨੂੰ ਲੋਹੇ ਦੀ ਆ।
ਲੋਹੇ ਦੀ ਵੀ ਗਲੇ ਜਾਂਦੀ ਹੈ ਹਨਾ।
ਲੋਹਾ ਆ ਜਿਹੜੇ ਹੁਣ ਆਪਾਂ ਆਹ ਫਿਟਿੰਗ ਕਰਨ ਲੱਗੇ ਆ ਜੀ, ਇਹ ਮੰਨਣਾ ਇੱਕ ਨੰਬਰ ਆ ਜੀ।
ਹੂੰ ਹੂੰ
ਇਹ ਹਾਂ ਇਹ ਬਿਆਸੀ ਡਿਗਰੀ ਤੱਕ ਟੈਂਪਰੇਚਰ ਸੰਭਾਲਦੀ ਆ।
ਜਿਹੜੀ ਹੁਣ ਬਾਈ ਵਧੀਆ ਪੈਪ ਪਾਇਓ ਜਿਹੜੇ ਪਾਉਣੇ ਆ
ਮੰਨ ਲਓ ਜਿੰਨਾ ਗਰਮ ਹੀਟ ਹੋ ਵੀ ਜਾਵੇ ਦਾ,
ਬਸ। ਹੂੰ
ਹੂੰ
ਮੰਨ ਲਓ ਆਪਣਾ ਪਚਵੰਜਾ ਸੱਠ ਹੁੰਦੀ ਆ ਗੀਜ਼ਰ ਦੀ, ਵੱਧ ਹੀਟ ਹੋਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ।
ਹੂੰ ਹੂੰ।
ਤਾਂ ਹੀ ਕਹਿੰਦੇ ਹੁਣ ਵਧੀਆ ਹੀ ਪਾ ਲਿਓ, ਕਿਉਂਕਿ ਇੱਕ ਵਾਰੀ ਪੈਸਾ ਲੱਗਿਆ ਕਹਿੰਦੇ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ।
ਹੁਣ ਤਾਂ ਇਹ ਚੱਲਦੀਆਂ ਨੇ। ਹੁਣ ਤਾਂ ਕੁਆਲਿਟੀ ਬਹੁਤ ਆ ਗਈ। ਚੱਲ ਅੱਗੇ ਚੀਜ਼ ਘੱਟ ਹੁੰਦੀ ਸੀ, ਉਵੇਂ ਚੀਜ਼ ਚੱਲਦੀ ਸੀ, ਹੁਣ ਤਾਂ ਵਧੀਆ ਬਣ ਗਈਆਂ ਚੀਜ਼ਾਂ ਜੀ।
ਓਹੋ ਕਿੰਨਾ ਇਹ ਮੇਰੇ ਲਈ ਛੱਡਤਾ, ਕਹਿੰਦੇ ਤੁਸੀਂ ਸਾਫ਼ ਕਰੋਗੇ। ਠੀਕ ਹੈ ਭਾਈ, ਆਪਾਂ ਕਰ ਦਿੰਦੇ ਹਾਂ ਹੁਣ ਸਾਫ਼। ਚਲੋ ਵੀ ਟੈਂਕੀ ਫੇਰ ਖਾਲੀ ਹੋ ਗਈ, ਭਰੀ ਨਹੀਂ ਸੀ ਟੈਂਕੀ ਤਾਂ ਫੇਰ ਖਾਲੀ ਹੋ ਗਈ। ਆਪਾਂ ਹੁਣ ਤਾਂ ਭਰੀ ਸੀ, ਮੈਨੂੰ ਲੱਗਦਾ ਵੀ ਕਿਤੇ ਹੋਰ ਲੀਕ ਹੁੰਦਾ ਹੁਣ ਪਾਣੀ, ਤਾਂ ਪੰਗਾ ਛੇੜੂਗਾ ਆਪਾਂ ਨੂੰ ਕਾਫੀ।
ਕੀ ਹੋ ਗਿਆ ਹੁਣ?
ਖਾਲੀ ਫੇਰ ਹੋ ਗਈ ਟੈਂਕੀ।
ਪਾਣੀ ਤਾਂ ਨਹੀਂ ਕਿਤੇ ਨਿਕਲਿਆ?
ਹੁਣ ਮੈਨੂੰ ਤਾਂ ਪਤਾ ਨਹੀਂ ਹੈਗਾ, ਦੇਖੋ ਨਿਕਲ ਰਿਹਾ ਕਿਤੇ ਨਹੀਂ, ਇੱਥੇ ਤਾਂ ਕਿਤੇ ਵੀ ਨਹੀਂ ਨਿਕਲਦਾ ਹੈਗਾ। ਫਿਰ ਟੈਂਕੀ ਇੰਨੀ ਜਲਦੀ ਕਿਵੇਂ ਖਾਲੀ ਹੋ ਗਈ ਫੇਰ? ਲੱਗਦਾ ਸਭ ਪੱਟਣਾ ਪੈਣਾ ਇਹ। ਚਲੋ ਦੇਖਦੇ ਹਾਂ। ਲਓ ਜੀ, ਸਾਫ਼ ਆਪਾਂ ਕਰ ਦਿੱਤਾ, ਬਾਕੀ ਹੁਣ ਸਹੀ ਢੰਗ ਨਾਲ ਲਪਾਈ ਹੋਈ ਤੋਂ ਬਾਅਦ ਕਰ ਦੂੰਗੇ। ਲਓ ਜੀ, ਵਿਹਲੇ ਤਾਂ ਨਹੀਂ ਰਿਹਾ ਜਾਂਦਾ ਹੈਗਾ ਬਈ, ਸਹੀ ਗੱਲ ਹੈ, ਜਿਹੜੇ ਬੰਦੇ ਨੇ ਕੰਮ ਕੀਤਾ ਹੋਵੇ ਉਹ ਨਹੀਂ ਵਿਹਲਾ ਰਹਿੰਦਾ। ਆਹ ਦੇਖ ਲਓ, ਆਪੇ ਹੀ ਲੱਗੇ ਪਏ ਆ ਖੋਲਣ ਨੂੰ।
ਮਿਸਤਰੀ ਨੂੰ ਉਡੀਕੀ ਜਾਓ, ਆਊਗਾ ਖੋਲੂਗਾ, ਉਹ ਵੀ ਤਾਂ ਬੰਦਾ ਹੀ ਆ।
ਮਿਸਤਰੀ ਨੇ ਵਿਚਾਰਾ ਹੁਣ ਕੀ ਕਰੇ, ਉਹ ਫਸ ਗਿਆ। ਹੁਣ ਉਹਨਾਂ ਦਾ ਵੀ ਜ਼ਰੂਰੀ ਸੀ ਉੱਧਰ ਵੀ ਕੰਮ ਕਰਨਾ। ਚਲ ਆਪਾਂ ਹੀ ਕਹਿ ਤਾ ਵੀ ਚੱਲ ਕੋਈ ਨਾ ਕਰਿਆ ਉੱਧਰ।
ਲੈ ਸਾਰਾ ਬੋਲਤਾ
ਹੂੰ ਹੋਰ ਬਈ ਮੈਨੂੰ ਇੱਥੇ ਵੜਦੀ ਕਰੋ ਰਸੋਈ ਦੇ ਵਿੱਚ, ਬੜਾ ਔਖਾ ਹੋਇਆ ਪਿਆ।
ਭਾਈ ਹੋ ਜਾਣਾ।
ਹੁਣ ਇੱਟਾਂ ਉੱਟਾਂ ਚੱਕ ਦੋ ਸਾਰੀਆਂ, ਕਰੋ ਸਫਾਈ। ਮੈਂ ਬਾਥਰੂਮ ਦੀ ਸਫਾਈ ਕਰਿਆ ਹੀ ਸਾਰੀ।
ਉਹਦੇ ਨੂੰ ਸਫਾਈ ਕਰ ਦੇਣੀ ਆ ਸਾਰੀ।
ਹੋਰ ਉਹਦੇ ਆਉਂਦੇ ਨੂੰ ਚਲੋ ਸਫਾਈ ਹੋ ਜੂ ਫਿਰ ਫਟਾਫਟ ਛੇਤੀ ਛੇਤੀ ਜੋ ਕਰਨਾ ਇਹਦੇ ਉੱਪਰ ਕਰਕੇ ਆਪਾਂ ਇਹਦੇ ਵਿੱਚ ਵੜਦੇ ਹੋਈਏ। ਇਹਨੇ ਬੜਾ ਔਖਾ ਹੋਇਆ ਪਿਆ। ਤੇ ਸਹੀ ਆ, ਜੋ ਕੰਮ ਹੋਵੇ ਛੇਤੀ ਨਿਬੜਨਾ ਚਾਹੀਦਾ ਕੰਮ। ਚਲੋ ਚੱਕੋ ਜਲਦੀ ਜਲਦੀ ਸਮਾਨ। ਕੋਈ ਨਾ, ਮੈਂ ਵੀ ਹੈਲਪ ਕਰਾ ਦਿੰਦੀ ਆ ਥੋੜੀ ਜਿਹੀ। ਐ ਤਾਂ ਨਹੀਂ ਇਕੱਲਿਆਂ ਨੂੰ ਤਾਂ ਨਹੀਂ ਕੰਮ ਕਰਨ ਦਿੰਦੀ, ਮੈਂ ਵੀ ਨਾਲ ਲੱਗੂੰਗੀ। ਲਓ ਜੀ, ਹੋ ਗਈ ਹੈ ਸਫਾਈ, ਆਪਾਂ ਨੇ ਸਾਰੀ ਸਫਾਈ ਕਰਤੀ ਹੈ। ਹੁਣ ਮਿਸਤਰੀ ਆ ਜਾਣਾ ਅੱਜ ਸਵੇਰ ਬਸ, ਉਹਨੇ ਫਿਰ ਆਪਣਾ ਜੋ ਉਹਨੇ ਕਰਨਾ ਹੋਊਗਾ, ਆਪਣਾ ਇਹਨੂੰ ਲਪਾਈ ਲਪੂਈ ਜੋ ਵੀ ਕਰਨੀ ਹੈ ਉਹ ਕਰ ਦੂਗਾ। ਤੇ ਹੁਣ ਆਪਾਂ ਇੰਨੀ ਕੁ ਚਲੋ ਆਪਾਂ ਨੂੰ ਵੀ ਮਿਹਨਤ ਕਰਨੀ ਚਾਹੀਦੀ ਹੈ ਥੋੜੀ ਬਹੁਤੀ, ਜਿੰਨਾ ਚਿਰ ਆਪਾਂ ਉਹ ਆ ਵਿਹਲੇ ਆ, ਵਿਹਲੇ ਨਹੀਂ ਰਹਿਣਾ ਚਾਹੀਦਾ। ਚਲੋ ਜੀ, ਮਿਲਦੇ ਆ ਫਿਰ।